ਉਹ ਖਵਾਉਣਾ ਕੀ ਉਹਨਾਂ ਨੂੰ, ਅੱਡੇ ਤੋਂ ਕੋਨਾ ਕੋ ਖਵਾ ਦਾਂਗੇ, ਹੋਰ ਕੀ ਖਵਾਉਣਾ ਵਾ?
ਮੇਰੀ ਗੱਲ ਸੁਣੋ, ਅੱਜ ਕੈਨਸਲ ਕਰ ਦਿਓ।
ਕਿਉਂ?
ਕੋਈ ਤੇ ਮੇਰਾ ਸ਼ੌਂਕ ਪੂਰਾ ਕਰ ਦਿਓ। ਜਿੱਦਣ ਦੀ ਮੈਂ ਆਈ ਆ, ਕੋਈ ਚੀਜ਼ ਮੰਗੀ ਤੁਹਾਡੇ ਕੋਲੋਂ?
ਸੰਦੀਪ, ਤੂੰ ਵੀ ਸਿਆਣੀ ਆ, ਤੈਨੂੰ ਪਤਾ ਵਾ ਘਰਾਂ ਦੇ ਉਧਰੋਂ ਠੇਕੇ ਵਾਲੇ ਪੈਸੇ ਮੰਗਣ ਡੇ ਆ, ਇਹਨੂੰ ਵਾਲਾਂ ਦੀ ਪਈ ਆ। ਕੁਝ ਨਾ ਕੁਝ ਕਰਨਾ ਹੀ ਪੈਣਾ ਵਾ। ਕੋਈ ਗੱਲ ਨਹੀਂ, ਆ ਜੇ ਮਾਸੀ, ਨਾਲੇ ਮਾਸੀ ਨੂੰ ਵੀ ਪਤਾ ਲੱਗ ਜਾਊਗਾ ਕਿ ਮੈਂ ਤਾਂ ਰਿਸ਼ਤਾ ਕਰਵਾਇਆ ਨਹੀਂ, ਚੰਗੇ ਘਰ ਵਿਆਹਿਆ ਗਿਆ ਹੁਣ, ਨਾਲੇ ਕੁੜੀ ਵੀ।
ਹਾਂ। ਤਾਂ ਹੀ ਆਖਿਆ ਨਾ, ਮੈਂ ਕਿਹਾ ਆ ਜੇ ਸਗੋਂ ਵੇਖ ਲਵੇ ਵੀ ਨੂੰਹ ਧੀ ਵੀ ਸੋਹਣੀ ਆਈ ਆ ਤੇ ਘਰ ਵੀ ਚੰਗੇ ਵਿਆਹਿਆ ਗਿਆ ਵਾ, ਇਹਨੇ ਰਿਸ਼ਤਾ ਕਰਾਇਆ ਸੀ ਤੇ ਭਾਨੇ।
ਉੱਥੇ ਹੋਰ ਨਾ ਕੋਈ ਕਰਨ ਬਹਿ ਜੀ, ਠੀਕ ਹੈ ਨਾ?
ਹਾਂ, ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਹੁਣ ਜਿਹੜੀ ਚੀਜ਼ ਪਸੰਦ ਆ ਜਾਂਦੀ ਆ, ਉਹ ਲੈਣੀ ਤੇ ਹੁੰਦੀ ਆ ਨਾ।
ਤੇ ਕੁੜੀ ਹੋ ਕੇ ਗਈ ਆ ਤੇ ਅਸੀਂ ਲੈਣ ਜਾਣਾ ਵਾ, ਤੇ ਉਹਨਾਂ ਨੂੰ ਪਹਿਲਾਂ ਕਹਿ ਦਾਂ ਵੀ ਹਿਸਾਬ ਕਿਤਾਬ ਮੈਨੂੰ ਦੇ ਦਿਓ ਤੁਸੀਂ, ਐਵੇਂ ਘਰ 'ਚ ਨਾ ਕਪਾ।
ਤੁਸੀਂ ਆਪ ਹੀ ਸਿਆਣੇ ਜੇ, ਤੁਹਾਨੂੰ ਸਮਝਣਾ ਚਾਹੀਦਾ ਵਾ। ਜਿੱਦਣ ਪ੍ਰਾਹੁਣਾ।
ਮੈਨੂੰ ਤੇ ਲੱਗਦਾ ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡਈ ਆ। ਅਜੇ ਵਿਆਹ ਤੇ ਇੰਨਾ ਸੋਨਾ ਪਾਇਆ ਤੇ ਉਹ ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ। ਇਹ ਦਸ ਲੱਖ ਰੁਪਈਆ ਉਹ ਵੀ ਤੇ ਤੁਹਾਡਾ ਬਚਿਆ ਹੀ ਆ, ਤੇ ਜੇ ਉਹ ਬਚ ਗਿਆ ਵਾ ਤੇ ਉਹ ਹੁਣ।
ਦੱਸ ਵੀ ਕਿੱਥੇ ਕਰਾਹ ਲਾ ਗਿਆ, ਇੱਥੇ ਡੰਗਰ ਬੰਨੀ ਦੇ ਸੀ। ਟਰੈਕਟਰ ਲਿਆਉਣਾ ਤੇ ਇਹਨੂੰ ਹੁਣ ਪਰਾਂ ਕਰਨਾ।
ਕੀ ਕਰਨ ਦੇ ਇੱਥੇ?
ਉਹ ਕੋਹ ਨਹੀਂ, ਇੱਥੇ ਡੰਗਰ ਬੰਨੀ ਦੇ ਸੀ ਤੇ ਕਰਾਹ ਲਾ ਗਿਆ ਈ, ਉਹ ਖੜਿਆ ਸੀ ਕਿਸੇ ਨੇ।
ਹੂੰ ਅੱਛਾ।
ਤੇ ਹੁਣ ਟਰੈਕਟਰ ਲਿਆਉਣਾ ਵਾ ਤੇ ਉਹਨੂੰ ਕਰਨਾ ਵਾ ਪਰੇ।
ਚੱਲ ਕੋਈ ਨਹੀਂ, ਹਾਂ ਕੰਮ ਤੇ ਕਰ ਲਿਓ ਹੁਣ ਬਾਅਦ ਚ।
ਹੂੰ।
ਤੇ ਮੇਰਾ ਇਰਾਦਾ ਬਣਨ ਦਿਆ ਸੀ ਕਿ ਪਿੰਡੋਂ ਨਾ ਹੋਈਏ ਜਾ ਕੇ।
ਤੇ ਮੇਰੀ ਗੱਲ ਸੁਣ, ਡੈਡੀ ਮੰਮੀ ਵੀ ਤਿਆਰ ਹੋਏ ਆ, ਤੇ ਤੂੰ ਏਦਾਂ ਕਰ, ਉਹਨਾਂ ਦੇ ਨਾਲ ਹੀ ਬਹਿ ਤੇ ਹੋਇਆ ਤੂੰ ਵੀ ਜਾ ਕੇ।
ਉਹਨਾਂ ਨੇ ਕੀ ਪਤਾ ਕਦੋਂ ਜਾਣਾ ਤੇ ਕਦੋਂ ਨਹੀਂ।
ਨੂੰ ਮਾਤਾ ਕਹਿਣ ਡਈ ਸੀ ਵੀ ਇੱਕ ਦੋ ਦਿਨ ਚ ਨਾ ਹੋ ਕੇ ਆਉਣਾ ਵਾ, ਮੰਮੀ ਨੀ ਨਾ ਠੀਕ, ਤੇ ਤਾਂ ਕਰਕੇ ਕਹਿਣ ਡਏ ਸੀ ਵੀ ਚੱਲ ਨਾਲੇ ਪਤਾ ਲੈ ਆਵਾਂਗੇ। ਤੇ ਤੂੰ ਏਦਾਂ ਕਰ ਹਾਂ, ਗੱਡੀ ਤੇ ਉਹਨਾਂ ਖੜਨੀ ਆ ਤੇ ਉਹਨਾਂ ਦੇ ਨਾਲ ਹੀ ਬਹਿ, ਮੈਂ ਉਹਨਾਂ ਨੂੰ ਕਹਿ ਦੇਣਾ ਵੀ ਕੱਲ ਨੂੰ ਹੀ ਹੋਵੋ ਤੁਸੀਂ ਜਾ ਕੇ।
ਨਹੀਂ ਨਹੀਂ, ਮੈਂ ਨੀ ਗਾ ਉਹਨਾਂ ਦੇ ਨਾਲ ਜਾਣਾ ਹੈਗਾ।
ਹੂੰ।
ਜੇ ਤੇ ਤੁਸੀਂ ਨਾਲ ਜਾਣਾ ਵਾ ਠੀਕ ਆ, ਨਹੀਂ ਤੇ ਕੋਈ ਗੱਲ ਨਹੀਂ ਆ, ਮੈਂ ਚੱਲ ਜੂ ਬਾਅਦ ਚ ਆਪੇ ਫਿਰ ਕਿਤੇ।
ਹੋਰ ਬੱਸੇ ਜਾਣਾ ਵਾ, ਧੱਕੇ ਖਾਂਦੀ ਨਹੀਂ ਦੱਸ, ਉਹਨਾਂ ਗੱਡੀ ਤੇ ਖੜਨੀ ਆ ਤੇ ਤੂੰ ਉੱਤੇ ਚੱਲ ਜੀ ਹਾਂ।
ਉਹ ਤੁਹਾਨੂੰ ਨੀ ਨਾ ਪਤਾ ਹੈਗਾ, ਮੈਂ ਨੀ ਗਾ ਉਹਨਾਂ ਦੇ ਨਾਲ ਜਾਣਾ ਹੈਗਾ। ਕੋਈ ਗੱਲ ਨਹੀਂ ਆ, ਜੇ ਤੁਸੀਂ ਜਾਣਾ ਵਾ ਠੀਕ ਆ, ਜੇ ਨਹੀਂ ਨਾ ਤੇ ਕੋਈ ਨੀ, ਜਦੋਂ ਕੋਈ ਟਾਈਮ ਲੱਗੂ ਫਿਰ ਚੱਲ ਜਾਂਗੇ।
ਕਿਉਂ, ਉਹਨਾਂ ਨਾਲ ਕੋਈ ਰੀਸ ਵਾ ਤੈਨੂੰ ਵੀ ਉਹਨਾਂ ਨਾਲ ਨਹੀਂ ਜਾਣਾ?
ਕੋਈ ਗੱਲ ਨਹੀਂ, ਜੇ ਉਹ- ਉਹਨਾਂ ਨੇ ਜਾਣਾ ਵਾ ਨਾ ਤੇ ਕੋਈ ਨਹੀਂ, ਉਹ ਹੋਣ ਪਹਿਲਾਂ ਜਾ ਕੇ। ਕੋਈ ਨੀ, ਮੈਂ ਕਹਿ ਦਿੰਦੀ ਉਹਨਾਂ ਨੂੰ ਵੀ ਚੱਲ ਜਾਓ ਤੁਸੀਂ।
ਮੁੜ ਕੇ ਮੰਮੀ ਨੇ ਗੁੱਸੇ ਹੋਣਾ ਵਾ ਵੀ ਜੇ ਅਸੀਂ ਹੋ ਕੇ ਆਏ ਸੀ ਤੇ ਹੁਣ ਤੁਹਾਨੂੰ ਤਾਰ ਚੜ ਗਿਆ ਵਾ, ਤੁਸੀਂ ਸਾਡੇ ਨਾਲ ਹੀ ਚੱਲ ਜਾਂਦੇ।
ਕੋਈ ਗੱਲ ਨਹੀਂ, ਪਹਿਲਾਂ ਉਹਨਾਂ ਨੂੰ ਘਲਾ ਦਿੰਦੇ ਆ ਤੇ ਆਪਾਂ ਥੋੜੇ ਕੁ ਦਿਨ ਠਹਿਰ ਕੇ ਚੱਲ ਜਾਂਗੇ, ਕੁਛ ਨਹੀਂ ਹੋਣ ਲੱਗਾ।
ਫਿਰ ਮਹੀਨਾ ਦੋ ਮਹੀਨੇ ਨਹੀਂ ਹੋ ਜਾਣਾ, ਸਿੱਧੀ ਜਿਹੜੀ ਪੱਧਰੀ ਗੱਲ ਵਾ, ਠੀਕ ਆ?
ਚੱਲ ਕੋਈ ਨਹੀਂ, ਵੇਖ ਲਾਂਗੇ, ਮਹੀਨਾ ਦੋ ਮਹੀਨੇ ਤੇ ਉਹ ਕਹਿ ਦਿੰਦੇ ਜਿੱਦਾਂ ਪਤਾ ਨਹੀਂ ਵੀ।
ਜਦੋਂ ਮੈਂ ਤੈਨੂੰ ਕਹਿਣ ਡਿਆ ਵੀ ਉਹਨਾਂ ਗੱਡੀ ਤੇ ਜਾਣਾ ਵਾ, ਨਾਲੇ ਮਾਤਾ ਦਾ ਪਤਾ ਲੈ ਆਉਣਗੇ ਤੇ ਨਾਲ ਹੀ ਤੂੰ ਹੋਈ।
ਤੁਹਾਨੂੰ ਮੈਂ ਕਹਿਣ ਤਾਂ ਦਈ ਆ, ਉਹਨਾਂ ਦੋਵਾਂ ਨੂੰ ਘਲਾਉਣਾ ਵਾ ਜੇ ਗਏ ਤੇ, ਮੈਂ ਨੀ ਗਾ ਨਾਲ ਜਾਣਾ ਹੈਗਾ ਉਹਨਾਂ ਦੇ।
ਤੂੰ ਜਦੋਂ ਆਉਣਾ ਹੁੰਦਾ ਵਾ ਨਾ, ਕਲੇਸ਼ ਵਾਲੀ ਗੱਲ ਹੀ ਕਰਿਆ ਕਰ, ਕੋਈ ਸਵਾਦ ਦੀ ਗੱਲ ਨਾ ਕਰੀ ਮੇਰੇ ਲਾਗੇ ਆਣ ਕੇ।
ਚੱਲ ਜਾਓ ਵੇਖ ਲਓ ਡੰਗਰਾਂ ਦਾ ਕੰਮ ਤੁਸੀਂ ਜਿਹੜਾ ਕਰਨ ਵਾਲਾ ਵਾ।
ਆਹ ਵੇਖ ਲਓ ਡੰਗਰਾਂ ਦਾ ਕੰਮ।
ਉਹ ਮੈਂ ਤੇ ਉਦਾਂ ਹੀ ਭੱਜ ਮਾਰਿਆ ਸੀ ਵੀ ਉਹ ਠੀਕ ਨਹੀਂ ਚਾਹੇ ਕਿੱਦਾਂ ਵਾ, ਤਾਂ ਪਤਾ ਇਹਨਾਂ ਨੇ ਉੱਥੇ ਕੀ ਲੈਣ ਜਾਣਾ ਵਾ। ਕੋਈ ਗੱਲ ਨਹੀਂ, ਬਾਕੀ ਮੈਂ ਗੱਲ ਸਾਰੀ ਵੀਰ ਨਾਲ ਕੀਤੀ ਆ, ਜੇ ਜਾਣਗੇ ਵੀ ਨਾ ਤੇ ਮੈਂ ਕਹਿ ਹੀ ਦਿੰਨੀ ਆ ਵੀ ਜਾਓ ਤੁਸੀਂ ਹੋ ਆਓ। ਕੋਈ ਗੱਲ ਨਹੀਂ, ਮੇਰੀ ਗੱਲ ਵਾ ਨਾ, ਆਪੇ ਕਿਤੇ ਬਾਅਦ ਚ ਚੱਲ ਜਾਂਗੇ ਜੋ ਟਾਈਮ ਲੱਗੂਗਾ। ਕਹਿਣ ਦਾ ਫਰਜ਼ ਹੀ, ਜੇ ਹੁਣ ਜਾਣਗੇ ਨਾਲ ਠੀਕ ਆ, ਜੇ ਨਹੀਂ ਨਾ ਤੇ ਚੁੱਪ ਕੀਤੇ ਰਹਿੰਦੀ ਆ।
ਲੈ ਦੱਸ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਤਿਆਰ ਹੋ ਜਾਓ ਤੇ ਮੇਰੇ ਨਾਲ ਚੱਲੋ ਤੇ ਭੈਣ ਦੀ ਨੂੰਹ ਵੇਖ ਆਉਂਦੇ ਆ, ਪਰ ਨਾ ਤੁਸੀਂ ਤੇ ਇਹ ਕੰਮ ਕਰਨਾ ਹੀ ਨਾ ਹੋਇਆ। ਜਿੱਥੇ ਮੈਂ ਕਹਿਣਾ ਵਾ ਨਾ ਉੱਥੇ ਤੇ ਤੁਸੀਂ ਪੁੱਜ ਕੇ ਨਾ ਕਰਨੀ ਆ।
ਮੇਰੀ ਗੱਲ ਸੁਣ ਲਾ, ਤੈਨੂੰ ਬਹੁਤਾ ਭੈਣ ਦਾ ਮਾਂਹ ਚੜਿਆ ਨਾ, ਤੂੰ ਜੀ ਸਦਕੇ ਜਾ ਤੇ ਨਾਲੇ ਜਾ ਕੇ ਆਪਣੀ ਬੇਇੱਜ਼ਤੀ ਕਰਾ। ਮੇਰਾ ਜਾਂਦਾ ਛਿੱਤਰ, ਮੈਂ ਨਹੀਂ ਹੋ ਜਾਣਾ।
ਤੇ ਬੇਇੱਜ਼ਤੀ ਵਾਲੀ ਕਿਹੜੀ ਗੱਲ ਆ? ਫਿਰ ਕੀ ਹੋ ਗਿਆ ਜੇ ਅਗਲੀ ਦੇ ਮੁੰਡੇ ਦੇ ਭਾਨੀਆਂ ਵੱਜਦੀਆਂ ਸੀ ਵਿਆਹ 'ਚ ਤੇ ਅਗਲੀ ਨਹੀਂ ਕਿਸੇ ਨੂੰ ਦੱਸਿਆ ਹੈ, ਤੇ ਹੁਣ ਅਗਲੀ ਨੂੰ ਪਤਾ ਵਾ ਵੀ ਇਹਨੂੰ ਪਤਾ ਲੱਗ ਗਿਆ ਵਾ, ਤੇ ਹੁਣ ਨਾ ਗੁੱਸਾ ਕਰੂ ਮੇਰੀ ਭੈਣ ਵੱਡੀ ਆ, ਤਾਂ ਕੀ ਹੋ ਗਿਆ, ਮਾਵਾਂ ਵਰਗੀ ਆ।
ਕੋਈ ਗੱਲ ਨਹੀਂ, ਮਾਵਾਂ ਵਰਗੀ ਆ ਨਾ ਤੇ ਕੋਈ ਚੱਕਰ ਨਹੀਂਗਾ, ਤੇ ਪਰ ਮੈਂ ਨਹੀਂਗਾ ਜਾਣਾ, ਠੀਕ ਆ? ਮੈਨੂੰ ਇੱਥੇ ਵੀਹ ਕੰਮ ਆ, ਮੈਂ ਵਿਹਲਾ ਨਹੀਂਗਾ।
ਕੋਈ ਗੱਲ ਨਹੀਂ, ਜਿੱਦਣ ਕਿਤੇ ਤੁਹਾਡੇ ਰਿਸ਼ਤੇਦਾਰਾਂ ਦੇ ਕੋਈ ਕੰਮ ਹੋਊਗਾ ਨਾ ਫਿਰ ਮੈਂ ਵੀ ਜਵਾਬ ਦਊਂਗੀ।
ਤੂੰ ਨਾ ਜਵਾਬ ਦੇ ਦੀ, ਤੈਨੂੰ ਮੈਂ ਕਹੂੰਗਾ ਵੀ ਨਾ, ਠੀਕ ਆ?
ਆ ਮੈਨੂੰ ਨਾ ਕਿਉਂ ਚੰਗਾ ਮੁੜ ਕੇ ਕਹਿਣ ਵੱਲੋਂ ਤੇ ਨਾ ਮੈਂ ਜਾਣਾ ਜੇ।
ਆਹੋ ਨਾ, ਮੈਨੂੰ ਕੀ ਲੋੜ ਆ ਕਹਿਣ ਦੀ?
ਆਹੋ, ਹੁਣ ਤੇ ਮੈਂ ਇਕੱਲੀ ਹੋਣੀ ਆ ਤੇ ਮੁੜ ਕੇ ਮੈਨੂੰ ਮੇਰੇ ਤੋਂ ਆਸ ਨਾ ਰੱਖਿਓ ਵੀ ਮੈਂ ਵੀ ਕਿਤੇ ਜਾਊਂਗੀ ਤੁਹਾਡੇ।
ਮੈਂ ਤੈਨੂੰ ਕਹਿਣ ਡਿਆ ਵਾਂ ਵੀ ਮੈਨੂੰ ਨਾ ਘੜੀ ਮੁੜੀ ਢਾ, ਮੈਂ ਨਹੀਂ ਕਿਤੇ ਉੱਥੇ ਤੱਕ ਨਹੀਂ ਜਾਣਾ ਉੱਥੇ, ਸਿੱਧੀ ਜਿਹੜੀ ਗੱਲ ਈ ਓ। ਤੂੰ ਜਾਣਾ ਜਾ ਤੇ ਜੋ ਜਾ ਕੇ ਉੱਥੇ ਮਰਜ਼ੀ ਕਰਿਓ ਭੈਣਾਂ ਭੈਣਾਂ, ਠੀਕ ਆ?
ਕੋਈ ਗੱਲ ਨਹੀਂ, ਚੱਲ ਜੂੰਗੀ ਮੈਂ।
ਉਹ ਇਹ ਗੱਲ ਲੈਣਾ ਨਹੀਂ ਦੇਣਾ ਨਹੀਂ, ਜਾ ਕੇ ਬੇਇੱਜ਼ਤੀ ਕਰਾਏਂਗੀ ਫੇਰ ਆਏਂਗੀ ਮੈਨੂੰ ਇਸ ਤਰ੍ਹਾਂ ਕਿਹਾ ਉਸ ਤਰ੍ਹਾਂ ਕਿਹਾ।
ਹੁਣ ਫਿਰ ਮੈਂ ਭੈਣ ਨੂੰ ਸ਼ਗਨ ਦੇ ਦਾਂ ਉੱਥੇ ਇੱਕੀ ਸੌ ਰੁਪਈਆ।
ਮੇਰੀ ਗੱਲ ਸੁਣ ਲਾ, ਰੁਪਈਆ ਦੇਈਂ ਪੰਜ ਸੌ, ਜੇ ਕੱਲ ਨੂੰ ਆਉਣਗੇ ਸਾਡੇ ਕੋਲ ਕਾਰੋਬਾਰ ਤੇ ਠੀਕ ਆ, ਨਹੀਂ ਆਉਣਗੇ ਤੇ ਦੁੱਖ ਵੀ ਕੋਈ ਨਹੀਂ ਹੁੰਦਾ।
ਹੱਦ ਹੀ ਹੋਈ ਏ ਬੰਦੇ ਵਾਲੀ ਕਿਤੇ।
ਇੱਕੀ ਸੌ ਦੇਣਾ ਵਾ, ਚੰਗਾ ਕਾਰਡ ਘਲਾਇਆ ਨਾ, ਨਾਲ ਭਾਜੀ ਘਲਾਈ ਆ ਭੈਣ ਨੂੰ।
ਕੋਈ ਨੀ, ਭਾਜੀ ਵੀ ਦੇ ਦੂਗੀ, ਦੇਣੀਆਂ ਹੀ ਆ ਭਾਜੀਆਂ ਉਹਨੇ।
ਭਾਜੀਆਂ ਦੇਣੀਆਂ ਇੱਥੇ, ਜਿੰਨਾ ਕਿ ਵਿਆਹ ਸੱਦਿਆ ਉਹਨਾਂ ਤੈਨੂੰ ਭਾਜੀ ਦੇ ਦੇਣਗੇ।
ਤੇਰਾ ਤੇਰਾ ਹੋ ਗਿਆ ਤੇਰਾ ਹੋ ਗਿਆ ਦਿਮਾਗ ਖਰਾਬ, ਸਮਝ ਗਿਆ?
ਚੱਲ ਬਹੁਤਿਆਂ ਨਾ ਗੱਲਾਂ ਨਾ ਕਰੋ ਚੰਗਾ। ਆਹੋ, ਮੇਰਾ ਦਿਮਾਗ ਖਰਾਬ ਹੀ ਆ।
ਆ
ਆਹ ਚੰਗਾ, ਚੱਲੀ ਜੇ ਫਿਰ ਮੈਂ।
ਜਾ ਜਾ
ਆਹ ਆ ਜਾਊਂਗੀ ਸ਼ਾਮਾਂ ਨੂੰ।
ਤੇ ਟਾਈਮ ਨਾਲ ਘਰ ਆ ਜੀ, ਉਹ ਨਾ ਮੁੜ ਕੇ ਜਾ ਕੇ ਤੈਨੂੰ ਫੋਨ ਕਰਕੇ ਲਿਆਉਣਾ ਪਏ।
ਮੈਂ ਕਿਹਾ ਨਾ ਮੈਂ ਸ਼ਾਮਾਂ ਨੂੰ ਆ ਜਾਊਂਗੀ।
ਆਹੋ
ਆਹੋ, ਐਵੇਂ ਬਹੁਤੀਆਂ ਗੱਲਾਂ ਕਰੀ ਜਾਂਦੇ, ਨਾਲ ਤੇ ਜਾਣਾ ਨੀਗਾ ਤੇ ਹੋਰ ਵੱਧ ਤੋਂ ਵੱਧ ਗੱਲਾਂ ਕਰੀ ਜਾਣ ਡੇ ਜੇ।
ਜਾ ਜਾ, ਬਹੁਤੀਆਂ ਗੱਲਾਂ ਨਾ ਬਣਾ। ਜਾ ਜਾ ਕਰ, ਲੇਟ ਹੋਣ ਡਈ ਆ। ਭੈਣ ਭੈਣ ਵਿਚਾਰੀ ਨੇ ਕਈ ਕੋ ਬਣਾ ਕੇ ਰੱਖਿਆ ਹੋਣਾ ਤੇਰੇ ਵਾਸਤੇ।
ਚੱਲੀ ਆ। ਆਹੋ, ਤਾਂ ਭੁੱਖੀ ਤੇ ਨਹੀਂ ਆਉਣ ਲੱਗੀ ਉੱਥੋਂ, ਮੈਂ ਖਾ ਕੇ ਆਉਂਗੀ।
ਹੂੰ ਜਾ ਜਾ।
ਗੱਲਾਂ ਮਾਰਦੇ ਆ।
ਲੈਣਾ ਨਹੀਂ ਦੇਣਾ ਨਹੀਂ, ਭੈਣ ਦਾ ਮਾਂਹ ਚੜਿਆ, ਨਾ ਕੋਈ ਜਾਣੇ ਨਾ ਕੋਈ ਪੁੱਛੇ, ਹੱਦ ਹੋਈ ਏ ਜਨਾਨੀ ਵਾਲੀ। ਹੂੰ।
ਚੱਲ ਸਬਜ਼ੀ ਲਾਈ ਹੋਵੇ ਨਾ ਤੇ ਹੋ ਹੀ ਜਾਂਦੀ ਆ, ਕਿਤੇ ਇਹਨਾਂ ਨੇ ਤਾਂ ਕਿਤੇ ਹੱਥ ਨਹੀਂ ਲਾਉਣਾ ਹੁੰਦਾ, ਏਦਾਂ ਦਾ ਟੱਬਰ ਵਾ ਮੇਰਾ।
ਉਹ ਕੀ ਹੋ ਗਿਆ ਮਾਤਾ, ਕੱਲੀ ਡਈ ਆ ਬੋਲਣ?
ਵੇ ਕੱਲੀ ਨੇ ਕੀ ਬੋਲਣਾ ਵਾ, ਕਦੋਂ ਦੀ ਕਹਿਣ ਡਈ ਆ ਕੋਈ ਧਨੀਆ ਪਾਲਕ ਲਾ ਲਈਏ, ਸਿਆਲ ਦੇ ਵਿੱਚ ਕਿਸੇ ਦੇ ਘਰ ਜਾਇਆ ਕਰਨਾ ਮੰਗਣ, ਭਾਈ ਤੇ ਇੱਥੇ ਕੋਈ ਖਲੋਂਦਾ ਹੀ ਨਹੀਂ ਸਬਜ਼ੀ ਵਾਲਾ ਅੱਗੇ ਹੀ।
ਉਹ ਚੱਲ ਕੋਈ ਨਹੀਂ, ਮੈਂ ਸ਼ਾਮਾਂ ਨੂੰ ਨਾ ਗੁੱਟ ਦਿੰਨਾ ਇਹਨੂੰ।
ਵੇ ਹੁਣ ਤੇ ਬੀਜਤੀ ਆ, ਹੁਣ ਬੀਜੀ ਨੂੰ ਗੋੜ ਦੇ ਚੰਗਾ, ਜਦੋਂ ਕੰਮ ਹੋ ਜਾਂਦਾ ਫੇਰ ਆ ਜਾਂਦੇ ਜੇ ਮੇਰੇ ਵੱਲ।
ਉਹ ਚੱਲ ਐਵੇਂ ਨਾ ਖਿਜੋ ਖਜਾਈ ਕਰੇ ਜਾਇਆ ਕਰੋ, ਇੱਧਰ ਆਓ ਤੇ ਮੇਰੀ ਗੱਲ ਸੁਣੋ।
ਹੁਣ ਕੀ ਗੱਲ ਵਾ? ਵੇ ਹੁਣ ਕਿਹੜੀ ਗੱਲ ਵਾ, ਦੱਸ ਮੈਨੂੰ।
ਉਹ ਗੱਲ ਮਾਤਾ ਕਿਹੜੀ ਹੋਣੀ ਆ, ਤੁਸੀਂ ਜਾਣਾ ਨਹੀਂ ਆ ਰੁਪਿੰਦਰ ਕੇ ਪਿੰਡ?
ਹਾਂ
ਕਹਿਣ ਡੇ ਸੀ ਤੁਸੀਂ ਉਦਣ, ਤੇ ਤੁਸੀਂ ਏਦਾਂ ਕਰਿਓ ਰੁਪਿੰਦਰ ਨੂੰ ਲੈ ਜਿਓ ਨਾਲ, ਤੇ ਤੁਸੀਂ ਆ ਜਿਓ ਸ਼ਾਮਾਂ ਨੂੰ, ਤੇ ਇਹਨੇ ਚਾਰ ਕੁ ਦਿਨ ਰਹਿਣਾ ਵਾ। ਆਖਣ ਡਈ ਸੀ ਮੰਮੀ ਠੀਕ ਨਹੀਂ ਆ ਤੇ ਚੱਲ ਚਾਰ ਕੁ ਦਿਨ ਮੈਂ ਰਹਿ ਆਉਣੀ ਆ।
ਨਾ ਚਾਰ ਕੁ ਦਿਨ ਰਹਿਣਾ ਵਾ, ਤੈਨੂੰ ਚੰਗਾ ਭਲਾ ਪਤਾ ਵਾ ਘਰ ਦਾ ਕੰਮ ਕਿੰਨੇ ਕਰਨਾ ਵਾ। ਜੇ ਤੈਨੂੰ ਜਾਣਾ ਸਾਡੇ ਨਾਲ, ਫੇਰ ਸਵੇਰੇ ਜਾ ਕੇ ਤੇ ਸ਼ਾਮਾਂ ਨੂੰ ਘਰ ਆਉਣਾ ਪੈਣਾ ਵਾ। ਘਰ ਦੇ ਕੰਮ ਬੜੇ ਕਰਨ ਵਾਲੇ ਆ, ਅਜੇ ਕੁੜੀ ਨੂੰ ਲੈਣ ਜਾਣਾ ਵਾ, ਸੌ ਚੀਜ਼ ਬਣਾਉਣੀ ਆ ਭਾਜੀ ਜਾਜੀ, ਇਹ ਜਾ ਕੇ ਪੇਕੇ ਬਹਿ ਜੇ ਕਿ ਜਾਂ ਇਹਨੇ ਭਰਜਾਈਆਂ ਵਾਲਾ ਕੰਮ ਹੀ ਕਰਕੇ ਵਿਖਾਲਣਾ ਵਾ।
ਉਹ ਚੱਲ ਦੋ ਕੁ ਦਿਨ ਰਹਿਣ ਦੇ ਹਾਂ ਉੱਥੇ, ਜਿੱਦਣ ਲੈਣ ਜਾਣਾ ਵਾ ਕੋਈ ਨਹੀਂ, ਅਜੇ ਹੈਗੇ ਹੀ ਆ ਦਿਨ, ਤੇ ਕੱਲ ਨੂੰ ਚੱਲ ਜਾਣਾ ਵਾ ਤੁਸੀਂ।
ਮੇਰੀ ਗੱਲ ਸੁਣ, ਉੱਥੇ ਭਰਜਾਈਆਂ ਨਾਲ ਬੜੀ ਲਾ ਕੇ ਖਾਣੀ ਆ, ਜੇ ਤੇ ਬੜੀ ਪੱਧਰੀ ਹੋਵੇ ਨਾ ਮੈਂ ਛੱਡ ਦਵਾਂ, ਉੱਥੇ ਵੀ ਲਾਲਚਨ ਦੇ ਕਰ ਫੇਰ ਹੀ ਆਉਣਾ ਵਾ।
ਉਹ ਚੱਲ ਮਾਤਾ ਖਾਵੇ ਚਾਹੇ ਨਾ ਖਾਵੇ, ਤੁਹਾਨੂੰ ਉਹਨਾਂ ਦੇ ਘਰ ਨਾਲ ਕੀ, ਤੁਸੀਂ ਛੱਡ ਆਇਓ ਹੁਣ, ਮੁੜ ਕੇ ਮੈਂ ਜਾ ਕੇ ਲੈ ਆਉਂਗਾ।
ਮੈਂ ਨੀ ਕਿਸੇ ਨੂੰ ਛੱਡ ਛੁੱਡ ਕੇ ਆਉਣਾ, ਸੌ ਦੀ ਮੇਰੀ ਇੱਕੋ ਸੁਣ ਲਾ, ਮੇਰੇ ਨਾਲ ਜਾਣਾ ਤੇ ਨਾਲ ਆਊਗੀ।
ਤੇ ਤੁਸੀਂ ਵੀ ਤੇ ਜਾਣਾ ਹੀ ਆ ਉੱਥੇ, ਫਿਰ ਮੁੜ ਕੇ ਕਹੂਗੀ ਵੀ ਤੂੰ ਛੱਡ ਗਿਆ, ਫਿਰ ਮੈਨੂੰ ਜਾਣਾ ਪਊਗਾ।
ਤੇ ਮੈਂ ਜੇ ਜਾਣਾ ਵਾ ਨਾ ਕੁੜੀ ਰਹਿ ਕੇ ਜਾਊ ਤੇ ਬਾਅਦ ਚ ਚਲ ਜੇ।
ਉਹ ਕੁੜੀ ਲਿਆਉਣ ਚ ਅਜੇ ਦਿਨ ਹੈਗੇ, ਮੈਂ ਕਹਿਣ ਤੇ ਡਿਆ ਵਾਂ, ਅਜੇ ਆਪ ਹੀ ਤਾਂ ਤੁਸੀਂ ਕਹਿਣ ਡੇ ਵੀ ਦਸ ਕੁ ਦਿਨ ਰੋਕ ਕੇ ਲਿਆਉਂਦੇ ਆ।
ਕੁੜੀ ਕਾਹਲੀ ਪਈ ਆ, ਮੈਨੂੰ ਫੋਨ ਤੇ ਫੋਨ ਕਰਨ ਡਈ ਆ, ਮੰਮੀ ਆਣ ਕੇ ਤੇ ਮੈਨੂੰ ਲੈ ਜਾਓ।
ਓਏ ਆਹੋ ਇੱਕ ਕੂਚਾ ਲੱਗਣਾ ਫੋਨ ਲਿਆ ਕੇ ਦੇਤਾ ਵਾ ਉਹਨੂੰ, ਉਹਨੇ ਤਾਂ ਫੋਨ ਤੇ ਫੋਨ ਚਾੜਨਾ ਹੀ ਆ।
ਵੇ ਚੁੱਪ ਕੀਤਾ ਰਹਿ, ਉਹ ਤੇ ਭਰਜਾਈ ਆ, ਤੂੰ ਤੇ ਭਰਾ ਵਾ ਨਾ, ਕੋਈ ਅਕਲ ਨਾਲ ਗੱਲ ਕਰਿਆ ਕਰ।
ਉਹ ਹੈ ਤੇ ਮੈਂ ਭਰਾ ਵਾਂ, ਰੁਪਿੰਦਰ ਫਿਰ ਸੱਚੀ ਰੋਂਦੀ ਸੀ ਵੀ ਇਹਨੇ ਫੋਨ ਲਾ ਹੀ ਰੱਖਿਆ ਕਰਨਾ ਵਾ, ਕਿੱਦਾਂ ਰਫੜ ਪੈਣਾ ਉਹਨਾਂ ਨਾਲ ਘਰ, ਫੋਨ ਤੋਂ ਹੀ ਪੈਣਾ ਵਾ ਹੁਣ।
ਨਾ ਰੁਪਿੰਦਰ ਨੂੰ ਨੀ, ਰੁਪਿੰਦਰ ਨੇ ਤੈਨੂੰ ਇਹ ਤੇ ਕਹਿ ਤਾ ਵੀ ਫੋਨ ਲਾ ਕੇ ਰੱਖਿਆ ਕਰਨਾ ਵਾ, ਤੇ ਰੁਪਿੰਦਰ ਆਪਣੀਆਂ ਨੀ ਦੱਸਦੀ, ਜਿਉਂ ਮਾਂ ਨੂੰ ਲਾਉਂਦੀ ਆ ਫੋਨ ਉਹਨੂੰ ਤਾਂ ਰੋਟੀ ਖਾਣੀ ਵੀ ਭੁੱਲ ਜਾਂਦੀ ਆ ਵੀ ਮੈਂ ਰੋਟੀ ਵੀ ਖਾਣੀ ਆ।
ਉਹ ਮੰਮੀ ਉਹਨਾਂ ਦਾ ਹੋਇਆ ਵਾ ਨਵਾਂ ਨਵਾਂ ਵਿਆਹ ਜੀ, ਠੀਕ ਆ ਨਾ, ਉਹਨੂੰ ਆਪਣੇ ਘਰ ਦਾ ਭੇਤ ਤੇ ਆਲਾਂ ਦਾ ਪੂਰਾ, ਆਪਣੇ ਕੋਲੋਂ ਨਾ ਸਕੀਮਾਂ ਦੇ ਦੇ ਨਾ ਉਹਦਾ ਘਰ ਨਾ ਪੁੱਟਦੀ, ਮਹਾ ਅੱਗੇ ਵਿਆਹ ਚਲਾ ਕੀਤਾ ਵਾ।
ਹੂੰ ਵੇ ਲੋਕਾਂ ਦੇ ਭਰਾ ਤੇ ਭੈਣਾਂ ਤੇ ਜਾਨ ਦਿੰਦੇ ਆ, ਤੈਨੂੰ ਜਿੱਦਾਂ ਰਨ ਸਖਾਲੀ ਜਾਂਦੀ ਆ ਤੂੰ ਓਦਾਂ ਹੀ ਆਣ ਕੇ ਮੇਰੇ ਨਾਲ ਗੱਲਾਂ ਕਰਦਾ ਵਾ।
ਜੇ ਬਹੁਤਾ ਔਖਾ ਵਾ ਨਾ ਤੇ ਮੈਂ ਨਹੀਂ ਜਾਂਦੀ। ਮੈਂ ਜਾ ਕੇ ਤੇ ਪਕੌੜੇ ਨਹੀਂ ਕੇ ਖਾਣੇ, ਮੈਂ ਆਪਣੇ ਘਰੇ ਚੰਗੀ ਆ।
ਤੇ ਤੁਸੀਂ ਨਾ ਜਾਓ ਫਿਰ ਮੈਂ ਛੱਡ ਆਉਂਦਾ ਉਹਨੂੰ। ਆਪ ਹੀ ਤੇ ਤੁਸੀਂ ਕਹਿਣ ਡੇ ਅਸੀਂ ਪਤਾ ਲੈਣ ਜਾਣਾ, ਅਸੀਂ ਪਤਾ ਲੈਣ ਜਾਣਾ।
ਇਸੇ ਜ਼ਬਾਨ ਨਾਲ ਮੁੜ ਕੇ ਤੂੰ ਪਤਾ ਕੀ ਕਹਿਣਾ, ਮਾਤਾ ਤੇਰੇ ਪੇਕੇ ਕੋਈ ਗੱਲ ਹੋਈ ਹੁੰਦੀ ਤੇ ਤੂੰ ਉੱਡ ਜਾਣਾ ਸੀ।
ਆਹ ਉਹ ਮੈਂ ਨਹੀਂ ਕਿਸੇ ਨੂੰ ਕੁਛ ਵੀ ਕਹਿੰਦਾ, ਠੀਕ ਆ ਨਾ?
ਨਹੀਂ ਕਹਿੰਦਾ ਤੈਨੂੰ ਸਿਖਾਲਣ ਵਾਲੀ ਨੇ ਸਿਖਾਲਣਾ ਵਾ ਤੇ ਤੂੰ ਨਹੀਂ ਬੋਲਣਾ।
ਤੁਸੀਂ ਏਦਾਂ ਕਰੋ ਹਾਂ, ਤੁਸੀਂ ਹੋਵੋ ਤੇ ਕੋਈ ਨਹੀਂ ਮੈਂ ਛੱਡ ਆਊਂਗਾ ਉਹਨੂੰ ਬਾਅਦ ਚ ਜਾ ਕੇ, ਅਗਲੇ ਦਿਨ ਚੱਲ ਜੂੰਗਾ ਫਿਰ।
ਰਹਿਣ ਰੂਣ ਨਹੀਂ ਜਾਣਾ, ਮੇਰੀ ਸੁਣ ਲੈ ਗੱਲ, ਬਥੇਰਾ ਚਿਰ ਉੱਥੇ ਰਹੀ ਆ ਤੇ ਜੇ ਰਹਿਣ ਦਾ ਇੰਨਾ ਚਾਅ ਸੀ ਨਾ ਤੇ ਵਿਆਹ ਨਾ ਕਰਵਾਉਂਦੀ।
ਤੇ ਫਿਰ ਮਾਤਾ ਮੈਂ ਤਾਂ ਨੀ ਗਾ ਉਹਨੂੰ ਕੁਛ ਵੀ ਕਹਿਣਾ, ਠੀਕ ਆ? ਆਪੇ ਫਿਰ ਉਹਨੂੰ ਪੁੱਛ ਲਾ ਕਿ ਤੂੰ ਰਹਿਣ ਜਾਣਾ ਵਾ ਕਿ ਨਹੀਂ ਜਾਣਾ।
ਨਾ ਤੂੰ ਨਾ ਕੁਝ ਕਹੀਂ, ਮੂੰਹ 'ਚ ਘੁੰਗਣੀਆਂ ਪਾ ਲਾ ਚੰਗਾ।
ਤੇ ਮੇਰੀ ਗੱਲ ਸੁਣੋ, ਹੁਣ ਜੇ ਵਿਆਹ ਕੇ ਲਿਆਂਦੀ ਆ ਤਾਂ ਉਹਨੂੰ ਪਿੰਡ ਜਾਣ ਹੀ ਨਹੀਂ ਦੇਣਾ। ਪਿੰਡ ਤੇ ਉਹਨੇ ਜਾਣਾ ਹੀ ਆ ਨਾ ਆਪਣੇ।
ਤੇ ਪਿੰਡ ਜਾਵੇ, ਸਵੇਰੇ ਜਾਵੇ ਸ਼ਾਮਾਂ ਨੂੰ ਆ ਜੇ, ਉੱਥੇ ਜਾ ਕੇ ਬਹਿਣਾ ਵਾ। ਆਡਾ ਲਾਏ ਨੂੰ ਭਰਜਾਈਆਂ ਨਾਲ ਚਿਰ ਹੋ ਗਿਆ ਹੋਣਾ ਵਾ।
ਪੁੱਛ ਲਓ ਫਿਰ ਆਪੇ ਉਹਨੂੰ ਕੀ ਕਹਿੰਦੀ ਆ।
ਕੋਈ ਨੀ ਮੈਂ ਪੁੱਛ ਲੂੰਗੀ, ਉਹਦਾ ਮੈਨੂੰ ਡਰ ਨਹੀਂ ਪਿਆ, ਡਰ ਹੋਊਗਾ ਤੈਨੂੰ।
ਆਹ।
ਮਈ ਮਈ ਕਰਦਾ ਫਿਰਦਾ ਵਾਂ। ਮੈਂ ਨੀ ਉਹਨੂੰ ਕਹਿਣਾ, ਤੁਸੀਂ ਕਹਿ ਦੋ। ਜੇ ਇੰਨੀ ਕੁ ਹਿੰਮਤ ਰੱਖੇ ਨਾ ਉਹ ਗਾੜੀ ਗੱਲ ਹੀ ਨਾ ਕਰੇ। ਮੇਰੀਆਂ ਤਾਂ ਦੱਸਦੀ ਆ, ਮੰਮੀ ਫੋਨ ਲਾ ਕੇ ਬੈਠੀ ਰਹਿੰਦੀ ਆ, ਤਾਂ ਆਪਣਾ ਕਿਉਂ ਨਹੀਂ ਦੱਸਦੀ?
ਹੁਣ ਠੀਕ ਆ, ਖੁਸ਼ ਹੁਣ? ਇੰਨਾ ਟਾਈਮ ਲਾਤਾ ਵਾ।
ਤੇ ਟਾਈਮ ਤੇ ਉੱਥੇ ਲੱਗਣਾ ਸੀ ਨਾ, ਇਸੇ ਕਰਕੇ ਮੈਂ ਕਹਿਣ ਡਈ ਸੀ ਕਿ ਟਾਈਮ ਨਾਲ ਚੱਲੀਏ ਘਰੋਂ, ਉਦੋਂ ਤੁਸੀਂ ਤੁਰਦੇ ਨਹੀਂ ਸੀ।
ਯਾਰ, ਇੰਨਾ ਟਾਈਮ ਥੋੜੀ ਲੱਗਦਾ ਵਾ, ਘੱਟੋ ਘੱਟ ਪੰਜ ਘੰਟੇ ਹੋ ਗਏ ਗਿਆ ਉਹਨਾਂ ਨੂੰ।
ਤੇ ਫਿਰ ਕੀ ਹੋ ਗਿਆ, ਪੰਜ ਘੰਟੇ ਹੋ ਗਏ। ਹੁਣੇ ਤੁਹਾਨੂੰ ਯਾਰਾਂ ਦੋਸਤਾਂ ਨੇ ਸੱਦਿਆ ਹੁੰਦਾ ਤੇ ਉੱਥੇ ਤੁਸੀਂ ਦਸ ਘੰਟੇ ਲਾ ਆਉਣੇ ਸੀ।
ਉਹ ਅੱਗੇ ਮੈਂ ਕਿੰਨਾ ਕੁ ਯਾਰਾਂ ਦੋਸਤਾਂ ਕੋਲ ਜਾਂਦਾ ਯਾਰ, ਸਾਰਾ ਦਿਨ ਮੈਂ ਪੈਲੀਆਂ 'ਚ ਕੰਮ ਕਰਦਾ ਰਹਿਣਾ। ਤੇ ਨਾਲੇ ਮੇਰੀ ਗੱਲ ਸੁਣ, ਕਿੱਡੀ ਸੋਹਣੀ ਗੋਤੀ ਸੀ ਪਹਿਲਾਂ, ਨਾਲੇ ਪੈਸੇ ਵੀ ਲਵਾਏ ਆ, ਨਾਲੇ ਵਾਲ ਵੀ ਚੜਵਾਏ ਆ, ਕਿੱਡੀ ਸੋਹਣੀ ਲੱਗਦੀ ਹੁੰਦੀ ਸੀ ਗੁੱਤ ਪਹਿਲਾਂ।
ਉਹ ਰੋਣਾ ਤੇ ਤੁਹਾਨੂੰ ਪੈਸਿਆਂ ਦਾ ਵਾ, ਮੇਰੀ ਗੁੱਤ ਦਾ ਥੋੜੀ ਫਿਕਰ ਵਾ। ਫਿਰ ਕੀ ਹੋ ਗਿਆ ਜੇ ਪੈਸੇ ਲਾਤੇ ਆ ਤੇ ਲੋਕੀ ਲਾਉਂਦੇ ਨਹੀਂ ਆ?
ਪੈਸੇ ਦੀ ਮੈਂ ਗੱਲ ਕੀਤੀ ਹੀ ਨਹੀਂ ਆ, ਐਵੇਂ ਮੂੰਹ ਚੁੱਕ ਕੇ ਬੋਲੀ ਜਾਣ ਡਈ ਆ।
ਤੇ ਸੁਣਾਉਣ ਤੇ ਡਏ ਆ ਕਿ ਪੈਸੇ ਲਾਤੇ ਆ।
ਉਹ ਮੈਂ ਇਹ ਕਿਹਾ ਵਾਲ ਖਰਾਬ ਹੋ ਗਏ ਸਾਰੇ ਹੁਣ, ਹੁਣ ਹੋਰ ਵੀ ਖਰਚਾ ਕਰਨਗੇ ਉੱਤੇ। ਉਹ ਕਹਿੰਦੇ ਪਤਾ ਨੀ ਕੀ ਕੀ ਲੈ ਕੇ ਆਉਣਾ ਪੈਣਾ ਵਾ, ਸ਼ੈਂਪੂ ਵੀ, ਕੰਡੀਸ਼ਨਰ ਵੀ।
ਤੇ ਫਿਰ ਕੀ ਲਿਆਉਣਾ ਹੀ ਪੈਣਾ ਵਾ। ਜੇ ਤੁਸੀਂ ਨਹੀਂ ਨਾ ਲਿਆ ਸਕਦੇ, ਕੋਈ ਗੱਲ ਨਹੀਂ, ਮੈਂ ਪਿੰਡ ਮੰਮੀ ਨੂੰ ਫੋਨ ਕਰਦੀ ਆ।
ਹੁਣ ਮੈਨੂੰ ਫੇਰ ਸ਼ਹਿਰ ਜਾਣਾ ਪੈਣਾ ਵਾ, ਉਦੋਂ ਚੇਤਾ ਨਹੀਂ ਕਰਾਇਆ, ਆ ਕੇ ਦੱਸਿਆ ਰਸਤੇ ਤੂੰ।
ਰਸਤੇ ਦੱਸਿਆ ਤੇ ਹੁਣ ਜਿਹੜੀ ਚੀਜ਼ ਲਾਉਣੀ ਉਹ ਤੇ ਲਾਉਣੀ ਪੈਂਦੀ ਆ।
ਤੇ ਉੱਥੇ ਚੇਤਾ ਕਰਾ ਦਿੰਦੀ ਯਾਰ, ਹੁਣ ਭੱਜਾ ਜਾਵਾਂ ਫੇਰ ਸ਼ਹਿਰ ਹੁਣ ਮੈਂ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਅੱਜ ਥੋੜੀ ਕਹਿਣ ਡਈ ਆ ਕਿ ਮੈਨੂੰ ਅੱਜ ਜਾ ਕੇ ਲਿਆ ਦਿਓ।
ਹਾਂਜੀ ਜਾਗ ਰਿਹਾ, ਜਾਣਾ ਤੇ ਪੈਣਾ ਹੀ ਆ।
ਜਦੋਂ ਲੋੜ ਹੋਊਗੀ ਤੁਹਾਡੇ ਕੋਲ ਮੈਂ ਮੰਗਾ ਲੂੰਗੀ।
ਮੈਂ ਕਣਕ ਨਹੀਂ ਨਾ ਬੀਜਣੀ ਹੁਣ, ਸ਼ਹਿਰ ਤੁਰਿਆ ਜਾਵਾਂ ਹਨਾ।
ਸਮੇਂ ਦੇ ਹਿਸਾਬ ਨਾਲ ਬਦਲਣਾ ਪੈਂਦਾ ਵਾ, ਤੁਸੀਂ ਤੇ ਬਦਲਣਾ ਨਹੀਂ ਹੁੰਦਾ, ਏਦਾਂ ਹੀ ਬਣ ਕੇ ਚੱਲ ਜਾਂਦੇ ਆ। ਇੰਨਾ ਨਹੀਂ ਪਤਾ ਰਾਹ 'ਚ ਕੋਈ ਰਿਸ਼ਤੇਦਾਰ ਮਿਲ ਗਿਆ ਤੇ ਫੇਰ ਫਿਰ ਕੀ ਕਰੋਗੇ? ਉਹਨਾਂ ਨੇ ਕਹਿਣਾ ਵਾ ਕੁੜੀ ਦਾ ਪ੍ਰਾਹੁਣਾ ਏਦਾਂ ਦਾ ਲੱਭ ਕੇ ਦਿੱਤਾ ਤੁਸੀਂ, ਉਦੋਂ ਤੇ ਬੜੀਆਂ ਗੱਲਾਂ ਕਰਦੇ ਸੀ ਨਾ ਚੰਗੇ ਹੀ ਬੜੇ ਆ ਉਹ, ਮੁੰਡਾ ਤੇ ਸੋਹਣਾ ਹੀ ਬੜਾ ਵਾ।
ਇਹ ਚੰਗੇ ਨੂੰ ਮੈਨੂੰ ਕੀ ਹੋਇਆ ਵਾ? ਮੈਂ ਨਸ਼ੇ ਕਰਨ ਡਿਆ ਵਾ? ਨਾਲੇ ਜਿਹੜੇ ਰਿਸ਼ਤੇਦਾਰ ਗੱਲ ਕਰਦੇ ਸੀ ਉਹਨਾਂ ਦੇ ਕੇ ਜਾਣਾ ਵਾ। ਜਿੱਦਾਂ ਦੇ ਆਪਾਂ ਹੈਗੇ ਆ ਨਾ ਸਹੀ ਆ, ਕਿਸੇ ਕੋਲ ਲੈ ਕੇ ਨਹੀਂ ਖਾਂਦੇ, ਠੀਕ ਆ ਨਾ? ਨਾ ਕਿਸੇ ਦਾ ਕਰਜ਼ਾ ਦੇਣਾ ਵਾ।
ਉਹ ਚਲੋ ਠੀਕ ਵਾ, ਬਹੁਤੀਆਂ ਗੱਲਾਂ ਨਾ ਬਣਾਇਆ ਕਰੋ, ਠੀਕ ਆ ਨਾ? ਜੇ ਵਾਲ ਕਰਵਾ ਹੀ ਦਿੱਤੇ ਆ ਨਾ ਤੇ ਸਹੀ ਰਹਿਣ ਦੋ ਉਹਨਾਂ ਨੂੰ। ਮੈਨੂੰ ਤਾਂ ਲੱਗਦਾ ਇਦਾਂ ਕਹਿ ਕਹਿ ਕੇ ਤੁਸੀਂ ਖਰਾਬ ਕਰਵਾ ਦੇਣੇ ਆ।
ਉਹ ਚੰਗਾ ਬਾਬਾ, ਸਾਂਭ ਲੈ ਇਹਨਾਂ ਨੂੰ ਚੰਗੀ ਤਰ੍ਹਾਂ, ਵਾਲ ਹੀ ਖਾਣੇ ਆ ਤੂੰ।
ਵਾਲ ਕੀ ਕਰਾ ਕੇ ਦੇ ਦਿੱਤੇ ਆ ਇਹਨਾਂ ਨੇ ਤੇ ਸਾਨ ਹੀ ਕਰ ਦਿੱਤਾ ਵਾ। ਇਹ ਇੰਨਾ ਬੋਲ ਕੇ ਗਏ ਆ, ਹਜੇ ਮਾਤਾ ਨੇ ਆਉਣਾ ਵਾ, ਉਹਨੇ ਪਤਾ ਨਹੀਂ ਕੀ ਕਹਿਣਾ ਵਾ। ਤੇ ਫਿਰ ਕੀ ਹੋ ਗਿਆ ਜੇ ਵਾਲ ਹੀ ਕਰਵਾ ਲਏ ਆ ਤੇ ਇੰਨੇ ਕੁ ਪੈਸੇ ਤੇ ਲਾ ਹੀ ਸਕਦੇ ਆ ਨਾ। ਓਦਾਂ ਯਾਰਾਂ ਦੋਸਤਾਂ ਨੂੰ ਪਾਰਟੀ ਦੇਣੀ ਹੋਵੇ ਫਿਰ ਬੜੀ ਛੇਤੀ ਭੱਜੇ ਜਾਣਾ ਵਾ, ਉੱਥੇ ਨਹੀਂ ਪੈਸੇ ਲੱਗਦੇ ਇਹਨਾਂ ਕੋ। ਕਿੱਡਾ ਸੁਣਾਉਣ ਡੇ ਕਣਕ ਬੀਜਣ ਵਾਲੀ ਹੈ ਤੇ ਫਲਾਣਾ ਕੰਮ ਕਰਨ ਵਾਲਾ ਵਾ। ਜਿਹੜਾ ਹੁਣ ਸਮਾਨ ਲਿਆਉਣਾ ਵਾ ਉਹ ਤੇ ਲਿਆਉਣਾ ਹੀ ਪੈਣਾ ਵਾ। ਕਿੰਨੇ ਸੋਹਣੇ ਲੱਗਣ ਡੇ ਵਾਲ ਹਨਾ, ਲੰਬੇ ਵੀ ਹੋ ਗਏ ਨਾਲੇ। ਚੱਲ
ਸੰਦੀਪ ਆ ਜਾ ਪੁੱਤ, ਚਾਹ ਪੀ ਲਾ।
ਆ ਗਈ ਮੰਮੀ। ਹੁਣ ਨਾ ਭਾਬੀ ਨੂੰ ਵੀ ਦੱਸਣਾ ਮੈਂ, ਹੁਣ ਕਰਵਾ ਕੇ ਵਿਖਾਏ ਨਾ। ਉਦੋਂ ਤੇ ਭਰਾ ਨੂੰ ਭੜਕਾਉਂਦੀ ਸੀ ਨਾ, ਇਹਨੇ ਕੀ ਕਰਨ ਨੂੰ ਵਾਲ ਕਰਾਉਣੇ ਆ, ਇਹਨੇ ਕਿੱਥੇ ਜਾਣਾ ਵਾ। ਕੋਈ ਗੱਲ ਨਹੀਂ, ਨਾਲੇ ਵੇਖੂਗੀ ਨਾ, ਨਾਲੇ ਸੜੂਗੀ ਹੁਣ।
ਆ ਜਾ ਚਾਹ ਪੀ ਲਾ ਪੁੱਤ।
ਮੰਮੀ ਤੁਸੀਂ ਆਪਣੀ ਨਹੀਂ ਲੈ ਜਾ।
ਮੈਂ ਪੀ ਲਈ ਆ, ਹੁਣ ਤਾਂ ਨਹੀਂ ਲਿਆਂਦੀ ਮੈਂ।
ਮੰਮੀ ਤੁਸੀਂ ਮੈਨੂੰ ਇਹ ਦੱਸੋ ਮੇਰੇ ਵਾਲ ਸੋਹਣੇ ਲੱਗਣ ਡੇ ਆ ਕਿ ਨਹੀਂ?
ਵਾਲ ਤੇ ਤੇਰੇ ਪੁੱਤ ਸੋਹਣੇ ਲੱਗਣ ਡਏ ਨੇ, ਪਰ ਤੈਨੂੰ ਗੁੱਤ ਵੀ ਬੜੀ ਸੋਹਣੀ ਲੱਗਦੀ ਸੀ। ਚਲੋ ਹੁਣ ਰਿਵਾਜ ਹੀ ਏਦਾਂ ਦਾ ਵਾ, ਕੀ ਕਰਨਾ,
ਉਹ ਮੰਮੀ ਕੋਈ ਉਹ ਚਲੋ ਕੋਈ ਗੱਲ ਨਹੀਂ ਮੰਮੀ।
ਰੀਝ ਕਰਨੀ ਚਾਹੀਦੀ ਹੈ ਪੂਰੀ।
ਮੰਮੀ ਤੁਸੀਂ ਤੇ ਖੁਸ਼ ਹੋਏ ਨਾ, ਇਹ ਬੜੀਆਂ ਗੱਲਾਂ ਕਰਨ ਡੇ ਸੀ ਮੈਨੂੰ, ਤੂੰ ਕਿਉਂ ਕਰਾਏ ਆ ਵਾਲ, ਚੰਗੇ ਨਹੀਂ ਲੱਗਦੇ।
ਹੂੰ ਕਿਉਂ
ਫਿਰ ਕੀ ਹੋ ਗਿਆ ਮੰਮੀ, ਸਾਰੀਆਂ ਕੁੜੀਆਂ ਕਰਵਾਉਂਦੀਆਂ ਹੀ ਆ।
ਹੁਣ ਏਦਾਂ ਹੀ ਆ ਪੁੱਤ, ਸਾਰੀਆਂ ਕੁੜੀਆਂ ਕਰਾਉਂਦੀਆਂ ਨੇ, ਰਿਵਾਜ ਹੀ ਹੋ ਗਿਆ, ਸਮਾਂ ਹੀ ਏਦਾਂ ਦਾ ਆ ਗਿਆ ਵਾ। ਜੇ ਕੋਈ ਨਾ ਕਰਾਵੇ ਤੇ ਉਹਨੂੰ ਓਦਾਂ ਗੱਲਾਂ ਕਰਦੀਆਂ ਵੀ ਤੂੰ ਕਿਉਂ ਨੀ ਕਰਾਏ ਨੀ। ਏਦਾਂ ਹੀ ਇੱਕ ਦੂਜੀ ਨੂੰ ਫਿਰ ਗੱਲਾਂ ਕਰਦੀਆਂ ਤੇ ਚਲੋ ਵੇਖੋ ਵੇਖੀ ਫਿਰ ਸਾਰੇ ਜੀ ਕਰਦਾ ਹਰ ਇੱਕ ਦਾ ਹੀ ਕਰਾਉਣ ਨੂੰ ਵੀ ਮੈਂ ਵੀ ਕਰਾਵਾਂ, ਦੂਜੀ ਨੇ ਵਾਲ ਕਰਾਏ ਸਿੱਧੇ ਮੈਂ ਵੀ ਕਰਾ ਲਾਂ। ਤੇ ਚੰਗਾ ਉਹ ਤੇ ਐਵੇਂ ਸ਼ਦਾਈ ਆ, ਗੱਲਾਂ ਕਰਦਾ ਵਾ ਐਵੇਂ। ਕਾਹਨੂੰ ਗੱਲਾਂ ਕਰਨੀਆਂ ਨੇ, ਜਿਹੜਾ ਕੰਮ ਕਰਨਾ ਉਹ ਤੇ ਕਰਨਾ ਹੀ ਪੈਣਾ।
ਮੰਮੀ ਮੈਨੂੰ ਬੜੀ ਰੀਝ ਸੀ, ਮੇਰੀ ਰੀਝ ਪੂਰੀ ਹੋ ਗਈ ਨਾਲੇ।
ਆਹ ਨਹੀਂ ਚੰਗਾ ਹੋ ਗਿਆ, ਰੀਝ ਪੂਰੀ ਹੋ ਗਈ ਬੜੀ ਸੋਹਣੀ ਕੇ ਕੋਈ ਗੱਲ ਨੀ ਪੁੱਤ, ਫਿਰ ਕੀ ਆ, ਕਰਾ ਲਿਆ ਤੇ ਕੋਈ ਨੀ।
ਪੀ ਲਓ ਮੰਮੀ ਚਾਹ ਤੁਸੀਂ ਨਹੀਂ ਤੇ।
ਨਹੀਂ ਮੈਂ ਪੀ ਲਈ ਆ, ਪੀ ਲਾ ਤੂੰ।
ਤੂੜੀ ਪਈ ਆ ਵਿਚਾਰਿਆਂ ਅੱਗੇ, ਏਦਾਂ ਕਰਦਾ ਵਾਂ ਕੱਪੜੇ ਲਾਹ ਕੇ ਨਾ ਪਹਿਲਾਂ ਪੱਠੇ ਲੈ ਕੇ ਆਉਂਦਾ ਵਾਂ, ਪੰਜ ਛੇ ਘੰਟੇ ਤੇ ਉੱਥੇ ਲੱਗ ਗਏ ਆ, ਮੈਂ ਵੀ ਕੀ ਕਰਦਾ ਫਿਰ ਹੁਣ।
ਕੀ ਕਰਨ ਡਿਆ ਸੀ ਇੱਥੇ ਪੁੱਤ ਤੂੰ?
ਉਹ ਕਰਨਾ ਮਾਤਾ ਕੀ ਆ, ਤੂੜੀ ਪਈ ਆ ਉਹਨਾਂ ਅੱਗੇ, ਪੱਠੇ ਲਿਆਉਣ ਚੱਲਿਆ ਕੱਪੜੇ ਲਾਹ ਕੇ, ਹੋਰ ਕੀ ਕਰਨਾ ਹੁਣ ਮੈਂ।
ਹਾਂ ਚਲੋ ਉਹ ਤੇ ਕੋਈ ਗੱਲ ਨੀ, ਪੱਠੇ ਤੇ ਤੂੰ ਲੈ ਆਵੀਂ, ਚੱਲ ਕੱਪੜੇ ਬਦਲ ਲਾ ਤੇ ਪੱਠੇ ਲੈ ਆਵੀਂ, ਨਾ ਚਾਹ ਪਾਣੀ ਪੀ ਲਾ।
ਹਾਂਜੀ।
ਤੇ ਬਾਕੀ ਗੱਲ ਸੁਣ ਮੇਰੀ, ਹੁਣ ਵਾਲ ਤੇ ਉਹਨੇ ਲਏ ਕਰਾ, ਤੂੰ ਉਹਨੂੰ ਪੁੱਤ ਕਿਉਂ ਗੱਲਾਂ ਕਰਨ ਡਿਆ ਹਾਂ? ਅਗਲੀ ਦਾ ਦਿਲ ਖਰਾਬ ਹੋਊਗਾ ਵੀ ਜੇ ਮੈਂ ਕਰਾ ਹੀ ਲਿਆ ਤੇ ਹੁਣ ਮੈਨੂੰ ਓਦਾਂ ਗੱਲਾਂ ਕਰਨ ਡਿਆ ਪਿਆ ਵਾ। ਫੇਰ ਕੀ ਹੋਇਆ ਜੇ ਬਣਾ ਲਿਆ ਵਾਲ ਕਰ ਲਿਆ ਤੇ ਖਰਚਾ ਕਰ ਲਿਆ ਤਾਂ ਕੀ ਹੋਇਆ ਪੁੱਤ, ਖਰਚੇ ਕਰਨ ਵਾਸਤੇ ਹੀ ਹੁੰਦੇ ਨੇ। ਅੱਜ ਕੱਲ ਕੁੜੀਆਂ ਦਾ ਨਾ ਸਾਰੇ ਹੀ ਕਰਾਉਂਦੀਆਂ ਨੇ, ਉਹਨ ਕੱਲੀ ਨੇ ਨੀ ਕਰਾਏ, ਕੋਈ ਗੱਲ ਨੀ ਗੀ ਹੈਗੀ, ਰੀਝ ਹੁੰਦੀ ਆ, ਰੀਝ ਪੂਰੀ ਕਰਨੀ ਚਾਹੀਦੀ ਆ। ਪੈਸੇ ਧੇਲੇ ਪੁੱਤ ਘਟੇ ਤੇ ਨੀ, ਕਿੰਨੇ ਕੁ ਲੱਗ ਗਏ ਆ?
ਉਹ ਮਾਤਾ ਉਹ ਜੇ ਚਾਹੁੰਦੀ ਨਾ ਉਹਨੇ ਸਾਰੇ ਘਟਾ ਹੀ ਦੇਣੇ ਸੀ।
ਹਾਂ।
ਛੇ ਸੱਤ ਹਜ਼ਾਰ ਰੁਪਏ ਉੱਥੇ ਲੱਗ ਗਿਆ। ਇਹ ਤੇ ਕਹਿੰਦੀ ਮੈਂ ਸੂਟ ਵੀ ਲੈਣੇ ਆ, ਤੇ ਮੈਂ ਰੋਕਿਆ ਨੀ ਫਿਰ ਦੁਕਾਨ ਅੱਗੇ, ਮੈਂ ਆ ਗਿਆ ਫਿਰ ਇਦਾਂ ਹੀ।
ਅੱਛਾ। ਅੱਛਾ।
ਤੇ ਨਾਲੇ ਕਹਿੰਦੀ ਆ ਇੱਥੇ ਆ ਕੇ ਰਸਤੇ 'ਚ ਹੋਰ ਵੀ ਸਮਾਨ ਲਿਆਉਣਾ ਪੈਣਾ, ਪਤਾ ਨੀ ਕੀ ਸ਼ੈਂਪੂ ਤੇ ਹੋਰ ਪਤਾ ਨੀ ਕੀ ਕੀ, ਬੜਾ ਸਮਾਨ ਹੁੰਦਾ ਇਹਨਾਂ ਵਾਲਾਂ ਦਾ ਵੀ, ਐਵੇਂ ਨਹੀਂ ਕਰਵਾਏ ਗਏ ਕਿਤੇ।
ਹੂੰ। ਅੱਛਾ। ਲੈ ਉਹ ਤੇ ਜਦੋਂ ਨਵੀਆਂ ਸਮੀਆਂ ਹੁੰਦੀਆਂ ਨਾ ਕੁੜੀਆਂ ਵਹੁਟੀਆਂ, ਇਹ ਤਾਂ ਖਰਚੇ ਕਰਾਉਂਦੀਆਂ ਹੀ ਨੇ, ਇਹਨਾਂ ਕਰਾਉਣੇ ਹੁੰਦੇ ਆ ਖਰਚੇ। ਚੱਲ ਕੋਈ ਗੱਲ ਨੀ, ਇੱਕ ਵਾਰੀ ਖਰਚਾ ਕਰ ਲਿਆ ਵਾ, ਹੁਣ ਘੜੀ ਘੜੀ ਖਰਚੇ ਥੋੜੇ ਹੁੰਦੇ ਰਹਿਣੇ ਆ।
ਮਾਤਾ ਜਿੱਦਾਂ ਦੇ ਉਹਦੇ ਕੰਮ ਆ ਨਾ, ਇਹ ਖਰਚੇ ਘਟਣੇ ਨਹੀਂ ਆ, ਵਧਣੇ ਹੀ ਆ, ਉਹਨੇ ਨਹੀਂ ਆ ਹਟਣਾ।
ਹਾਂ। ਲੈ ਅੱਛਾ।
ਹਾਂਜੀ, ਅਗਲੀ ਕਹਿੰਦੀ ਫਿਰ ਸੂਟ ਲੈਣ ਵੀ ਜਾਣਾ ਹੁਣ, ਪਤਾ ਨਹੀਂ ਕਿੱਦਾਂ ਲੈ ਜਾਂਦੀ ਉਹ।
ਹੈਂ, ਸੂਟ ਫੇਰ ਮੰਗਣ ਡਿਆ? ਅਜੇ ਤੇ ਹੁਣ ਸੂਟ ਲਿਆਂਦੇ ਸੀ, ਮਹੀਨਾ ਅਜੇ ਹੋਇਆ ਨੀਗਾ ਸੂਟਾਂ ਨੂੰ ਲਿਆਂਦਿਆਂ ਨੂੰ, ਹੁਣ ਛੇ ਸੱਤ ਹਜ਼ਾਰ ਵਾਲਾਂ ਤੇ ਲਾ ਲਿਆ, ਹੁਣ ਫੇਰ ਸੂਟ ਖਰੀਦਣ ਬਹਿ ਗਈ। ਇਹ ਤੇ ਸਾਨੂੰ ਦੂਜੇ ਬੰਨੇ ਸਾਡੇ ਘਰ ਦਾ ਬੂਹਾ ਲਾ ਦੂਗੀ ਜਿਹੜਾ ਮਾੜਾ ਮੋਟਾ ਸੀ।
ਉਹ ਤੇ ਲੱਗਾ ਹੀ ਆ ਪਹਿਲੋਂ ਹੀ, ਹੋਰ ਇਹਨੇ ਪਤਾ ਨਹੀਂ ਕੀ ਕਰਵਾਉਣਾ, ਜਿਹੜਾ ਕਿੱਲਾ ਖੰਡ ਹੈਗਾ ਨਾ ਉਹ ਵਿਕਾ ਕੇ ਹਟਣਾ ਇਹਨੇ।
ਆਹ ਇਹ ਹਿਸਾਬ ਨਾਲ ਤੇ ਮੇਰੇ ਖਿਆਲ ਹਿਸਾਬ ਨਾਲ ਬਕਵਾਏਗੀ ਜਿਹੜੇ ਇੰਨੇ ਖਰਚੇ।
ਉਹ ਮੈਂ ਕੀਤੀ ਜੋਬਨ ਭਾਈ ਨਾਲ ਗੱਲ, ਉਹ ਕਹਿੰਦਾ ਕਿਸੇ ਦਿਨ ਜੋਤ ਨੂੰ ਭੇਜੂੰਗਾ ਮੈਂ, ਉਹ ਅਗਲੇ ਨੂੰ ਕਹਿ ਕੇ ਜਾਊਗੀ ਕਿ ਏਦਾਂ ਨਾ ਕਰ, ਜਿੱਦਾਂ ਨਾ ਹੁਣ ਘਰ ਹੈਗਾ ਨਾ ਉਦਾਂ ਨਾ ਕੰਮ ਕਰ, ਖਰਚੇ ਘਟਾ ਆਪਣੇ।
ਹੂੰ। ਅੱਛਾ। ਆਹੋ।
ਹੁਣ ਵੇਖੋ ਕਿੱਦਣ ਆਉਂਦੀ ਉਹ।
ਇੰਨੇ ਖਰ ਇੰਨੇ ਖਰਚੇ ਤੇ ਮੁਸ਼ਕਲ ਆ ਭਈ, ਇੰਨੇ ਖਰਚੇ ਵਾਰਾ ਹੀ ਨਹੀਂ ਖਾਣੇ ਜਿੱਦਾਂ ਇਹ ਕਰਾਉਣ ਡਈ ਆ। ਕੀ ਕਰਾਂਗੇ ਅਸੀਂ, ਸਾਡਾ ਤੇ ਬੜਾ ਜੀਣਾ ਹਰਾਮ ਹੋ ਜਾਣਾ ਏਦਾਂ।
ਮਾਤਾ ਇਹ ਤੁਹਾਨੂੰ ਵੀ ਪਤਾ ਵਾ, ਠੇਕੇ ਦੇ ਪੈਸੇ ਵੀ ਦੇਣੇ ਆ, ਕਣਕ ਦੀ ਵਾਹੀ ਵੀ ਦੇਣੀ ਆ, ਸਾਰੇ ਪਾਸੋਂ ਖਰਚੇ ਹੀ ਆ।
ਅਜੇ ਬੜੇ ਖਰਚੇ ਆ ਪੁੱਤ ਸਾਡੇ, ਅਜੇ ਤੇ ਬਹੁਤ ਖਰਚੇ ਆ, ਪਰ ਉਹਨੂੰ ਕੀ, ਹੁਣ ਤੇ ਆਪਣੀਆਂ।
ਓਏ ਉਹਨੂੰ ਨਹੀਂ ਆ, ਇੱਕ ਵਾਰੀ ਜਵਾਬ ਦੇਣਾ ਹੀ ਪੈਣਾ ਵਾ। ਤੁਸੀਂ ਕਹਿੰਦੇ ਨਾ ਕੋਈ ਕਹਿਣਾ ਨਹੀਂ ਆ, ਇਹਨੂੰ ਕਹਿਣਾ ਹੀ ਪੈਣਾ, ਏਦਾਂ ਨਹੀਂ ਇਹਨੇ ਹਟਣਾ। ਫੇਰ ਨਾ ਆਖਿਆ ਮੈਨੂੰ ਤੈਨੂੰ ਕੋਈ ਕਹਿਤਾ ਵਾ।
ਇਹ ਤੇ ਫਿਰ ਪੁੱਤ ਏਦਾਂ ਹੀ ਆ ਨਾ, ਜੇ ਹੁਣ ਬਹੁਤੀ ਬਿਲਕੁਲ ਹੀ ਸਿਰ ਤੇ ਚੜ੍ਹਦੀ ਜਾਊਗੀ ਤੇ ਫਿਰ ਤੇ ਕਹਿਣਾ ਹੀ ਪੈਣਾ। ਇਹਨੂੰ ਨੀ ਆਪਣਾ ਘਰ ਲੱਭਦਾ, ਇਹ ਕਿਹੜੀ ਨਿਆਣੀ ਆ ਹੁਣ।
ਉਹ ਚੱਲ ਆ ਜਾਓ ਅੰਦਰੋਂ ਨੇ ਫੇਰ ਕਹਿਣਾ ਵਾ, ਪਤਾ ਨੀ ਕੀ ਕੀ ਗੱਲਾਂ ਕਰੀ ਜਾਂਦੇ ਆ।
ਕਾਹਦੀਆਂ ਗੱਲਾਂ ਕਰਨੀਆਂ ਨੇ, ਅਸੀਂ ਤੇ ਸੋਚਾਂ 'ਚ ਹੀ ਪਏ ਆ ਵੀ ਦੱਸ ਇਹ ਕਿੱਦਾਂ ਵਾਰਾ ਖਾਣਾ ਵਾ, ਕੀ ਕਰਾਂਗੇ, ਕਿੱਥੋਂ ਇੰਨਾ ਖਰਚਾ ਕਰਾਂਗੇ।
ਆ ਜਾਓ।
ਇਹਨੇ ਤੇ ਹੱਦ ਹੀ ਕਰ ਛੱਡੀ ਆ ਕੁੜੀ ਨੇ। ਇਹ ਨੀ ਵੇਂਹਦੀ ਵੀ ਮੈਂ ਆਪਣਾ ਘਰ ਵੇਖਾਂ, ਹੁਣ ਮੇਰਾ ਹੀ ਘਰ ਆ ਤੇ ਮੈਂ ਹਿਸਾਬ ਨਾਲ ਖਰਚਾ ਕਰਾਂ। ਲੋਕਾਂ ਵੱਲ ਵੇਖ ਕੇ ਖੂਹ 'ਚ ਥੋੜੀ ਛਾਲ ਮਾਰ ਦਈਦੀ ਹੁੰਦੀ ਆ। ਹੱਦ ਹੋਈ ਇਹਦੇ ਵਾਲੀ ਵੀ।
ਲੈ ਗੇਟ ਤੇ ਖੁੱਲਾ ਹੀ ਆ। ਭੈਣ, ਭੈਣ,
ਲੈ ਲੈ, ਇਹ ਤੇ ਭੈਣ ਆਈ ਆ।
ਸਤਿ ਸ਼੍ਰੀ ਅਕਾਲ ਭੈਣ। ਕਿਹੜਾ ਸੱਦਿਆ ਹੈ ਮੈਨੂੰ? ਮੈਂ ਨਾਰਾਜ਼ ਹਾਂ ਤੇਰੇ ਨਾਲ।
ਕੋਈ ਨੀ, ਆ ਜਾ, ਬਹਿ ਜਾ, ਨਾਰਾਜ਼ਗੀ ਕੱਢ ਲੈਨੇ ਆ।
ਆਹੋ।
ਨਾਰਾਜ਼ ਕਿਉਂ ਆ ਤੂੰ ਹੈਂ?
ਨਹੀਂ ਭੈਣ, ਇੱਕ ਗੱਲ ਦੱਸ ਮੈਨੂੰ, ਮੁੰਡਾ ਚੋਰੀ ਚੋਰੀ ਵਿਆਹ ਲਿਆ, ਕੀ ਗੱਲ ਮੇਰਾ ਚੇਤਾ ਵੀ ਨਹੀਂ ਆਇਆ ਤੈਨੂੰ?
ਹਮ। ਚੇਤਾ ਤੇ ਮੈਨੂੰ ਹੈਗਾ ਸੀਗਾ, ਪਰ ਕੰਮ ਹੀ ਏਦਾਂ ਦਾ ਸੀ, ਛੇਤੀ ਛੇਤੀ ਕਰਨਾ ਪਿਆ, ਕਿਸੇ ਨੂੰ ਵੀ ਨੀ ਸੱਦਿਆ ਮੈਂ।
ਚੱਲ ਕਿਸੇ ਨੂੰ ਨਹੀਂ ਨਾ ਸੱਦਿਆ ਤੇ ਫੋਨ ਤੇ ਕਰ ਹੀ ਸਕਦੀ ਸੀ ਨਾ, ਬੰਦਾ ਫੋਨ ਕਰਕੇ ਕਹਿ ਦਿੰਦਾ ਵਾ।
ਹਮ।
ਮਨਜਿੰਦਰ ਪਤਾ ਕਿੰਨਾ ਨਾਰਾਜ਼ ਆ ਮੇਰੇ ਨਾਲ, ਮੈਨੂੰ ਆਉਣ ਨਹੀਂ ਦੇਣ ਡਏ ਆ, ਤੇ ਮੈਂ ਲੜ ਕੇ ਆਈ ਆ।
ਨਾ ਕਿਉਂ, ਕੀ ਗੱਲ?
ਤੇ ਗੱਲ ਤੁਹਾਨੂੰ ਪਤਾ ਹੀ ਆ ਨਾ, ਭੈਣ ਵਾ, ਕੋਈ ਦੂਰ ਦਾ ਰਿਸ਼ਤਾ ਹੁੰਦਾ ਤੇ ਤਾਂ ਵੀ ਹੀ।
ਅੱਛਾ, ਤੇ ਵਿਆਹ ਨੀ ਸੱਦਿਆ ਤੇ ਹੁਣ ਵੀ ਅਸੀਂ ਨੀ ਜਾਣਾ ਹੈ, ਇਹੋ ਗੱਲ ਵਾ ਨਾ।
ਹੋਰ।
ਕਿਸੇ ਦੀ ਮਜਬੂਰੀ ਨੀ ਸਮਝਦੇ।
ਮੈਂ ਤੇ ਕਿਹਾ ਸੀਗਾ ਵੀ ਭਾਨੀਆਂ ਬੜੀਆਂ ਵੱਜਦੀਆਂ ਸੀ ਤਾਂ ਮੇਰੀ ਭੈਣ ਨੇ ਕਰ ਲਿਆ ਹੋਣਾ ਵਾ, ਤੇ ਪਰ ਨਾ ਤੁਹਾਨੂੰ ਪਤਾ ਹੀ ਆ ਨਾ, ਮੰਨਣ ਨੂੰ ਤਿਆਰ ਹੁੰਦਾ ਸੀ ਕਿਤੇ।
ਹੂੰ। ਆਹੋ।
ਹੁਣ ਤੇ ਮੈਨੂੰ ਬੱਤੀ ਬੱਤੀ ਗੱਲਾਂ ਕੀਤੀਆਂ, ਪਰ ਮੇਰੇ ਢਿੱਡ 'ਚ ਰੀਝ ਸੀ ਵੀ ਮੈਂ ਤੇਰੀ ਨਹੁੰ ਵੇਖ ਕੇ ਆਵਾਂ ਜਾ ਕੇ।
ਚੱਲ ਚੰਗਾ ਕੀਤਾ। ਤੇ ਗੱਲ ਏਦਾਂ ਵਾ ਵੀ ਪੁੱਤ ਭਾਨੀਆਂ ਦਾ ਤੇ ਤੈਨੂੰ ਪਤਾ ਹੀ ਆ, ਭਾਨੀਆਂ ਤੇ ਵੱਜਦੀਆਂ ਹੀ ਆ।
ਉਹ ਤੇ ਮੈਨੂੰ ਪਤਾ ਹੀ ਆ।
ਤੂੰ ਖੁਦ ਕਰਾਇਆ ਤੇ ਭਾਨੀ ਵੱਜ ਗਈ ਸੀ।
ਇਹ ਤਾਂ ਗੱਲ ਤੁਹਾਡੀ ਸੱਚੀ ਆ, ਲੋਕੀ ਕਿਹੜਾ ਵੇਖ ਸਿਖਾਉਂਦੇ ਆ।
ਹਾਂ। ਨਾ।
ਹੈਂ, ਚੱਲ ਸ਼ੁਕਰ ਆ ਮਾਲਕ ਦਾ, ਹੈਂ, ਚੱਲ ਵਧੀਆ ਵਧੀਆ ਹੋ ਗਿਆ ਸਾਰਾ ਕੁਛ।
ਇਸ ਕਰਕੇ ਫਿਰ ਹਾਂ ਕਿਸੇ ਨੂੰ ਦੱਸਿਆ ਹੀ ਨਹੀਂ, ਅਸੀਂ ਚੁੱਪ ਕਰਕੇ ਕਰ ਲਿਆ ਵੀ ਐਵੇਂ ਖਲਾਰਾ ਪਏਗਾ, ਫਿਰ ਕੋਈ ਨਾ ਕੋਈ ਪਹੁੰਚ ਜਾਊਗਾ ਉੱਥੇ ਤੇ ਕੀ ਕਰਨਾ ਫਿਰ, ਘੜੀ ਘੜੀ ਇਹੋ ਕੰਮ ਕਰਦੇ ਰਹਿਣਾ।
ਅੱਛਾ ਅੱਛਾ। ਹੂੰ। ਹਾਂ, ਇਹ ਤੇ ਗੱਲ ਹੈ ਹੀ ਆ। ਹੂੰ।
ਆਹੋ, ਤਾਂ ਕਰਕੇ ਫਿਰ ਅਸੀਂ ਨਹੀਂ ਸੱਦਿਆ। ਤੇ ਗੁੱਸਾ ਨਾ ਤੂੰ ਕਰ। ਤੇ ਹੁਣ ਤੂੰ ਆਈ ਕਿੱਦਾਂ ਵਾ, ਤੁਰ ਕੇ ਆਈ ਆ?
ਤੇ ਨਹੁੰ ਕਿੱਥੇ ਆ? ਤੇ ਤੁਰ ਕੇ ਆਉਣਾ, ਹੋਰ ਕਿੱਦਾਂ ਆਉਣਾ ਸੀ ਫਿਰ ਮੈਂ?
ਆਹੋ, ਤੂੰ ਦੱਸਦੀ, ਤੈਨੂੰ ਅੱਡੇ ਤੋਂ ਚੜਾ ਲਿਆਉਂਦਾ ਜਾਂ ਮਨਜਿੰਦਰ ਨੂੰ ਨਾਲ ਲੈ ਆਉਣਾ ਸੀ।
ਮਨਜਿੰਦਰ ਨੇ ਕਿੱਥੋਂ ਆਉਣਾ ਸੀ?
ਹੂੰ।
ਇੰਨਾ ਸ਼ੁਕਰ ਕਰੋ ਮੈਂ ਆ ਗਈ ਆ।
ਅੱਛਾ, ਤੇ ਚੱਲ ਫਿਰ ਤੂੰ ਫੋਨ ਹੀ ਕਰ ਦਿੰਦੀ।
ਆਹੋ। ਫੋਨ ਫਾਨ ਕੀ ਕਰਨਾ, ਮੈਂ ਤੁਰੀ ਰਹੀ ਸੀ, ਮੈਂ ਕਿਹਾ ਚੱਲ ਹੁਣ ਘਰੇ ਚੱਲ ਜਾਨੀ ਆ।
ਬਣੇਵਾ ਤੇਰਾ ਤੈਨੂੰ ਉੱਥੋਂ ਚੜਾ ਕੇ ਲੈ ਆਉਂਦਾ ਅੱਡੇ ਤੋਂ, ਫਿਰ ਕੀ ਸੀ।
ਭੈਣ, ਨਹੁੰ ਨੀ ਦਿਖਣ ਡਈ ਕਿਤੇ ਤੇਰੀ, ਕਿੱਥੇ ਆ?
ਨੂੰਹ ਅੰਦਰ ਬੈਠੀ ਹੋਣੀ ਆ।
ਅੱਛਾ, ਚੱਲ ਫਿਰ ਮਿਲੀਏ ਉਹਨੂੰ।
ਆਹੋ। ਆਹੋ, ਕੋਈ ਨੀ, ਆ ਜਾ, ਮਿਲ ਲਾ।
ਚੱਲ।